ਅਸੀਂ 11ਵੀਂ ਜਮਾਤ ਦੇ ਵਿਦਿਆਰਥੀ ਪੰਜਾਬ ਸਰਕਾਰ ਵੱਲੋਂ ਚਲਾਏ ਪ੍ਰੋਗਰਾਮ ਬਿਜ਼ਨਸ ਬਲਾਸਟ ਵਿੱਚ ਭਾਗ ਲੈ ਰਹੇ ਹਾਂ। ਮੇਰਾ ਨਾਮ ਬੀਰਬਲ ਖਾਨ ਹੈ।
ਮੇਰਾ ਨਾਮ ਦਵਿੰਦਰ ਸਿੰਘ ਹੈ।
ਮੇਰਾ ਨਾਮ ਦੇਵਿੰਦਰ ਸਿੰਘ ਹੈ।
ਮੇਰਾ ਨਾਮ ਪਵਿੱਤਰ ਸਿੰਘ ਹੈ।
ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਪੰਜਗਰਾਈਆਂ, ਜ਼ਿਲ੍ਹਾ ਸੰਗਰੂਰ ਦੇ ਵਿਦਿਆਰਥੀ ਹਾਂ। ਸਾਡੀ ਟੀਮ ਦਾ ਨਾਮ FAH 679, team number 3 ਹੈ। ਅਸੀਂ ਗੱਤੇ ਦੇ ਡੱਬੇ ਜੋ ਵਰਤੋਂ ਵਿੱਚ ਨਹੀਂ ਹੁੰਦੇ, ਉਹਨਾਂ ਨੂੰ ਵਰਤ ਕੇ ਅਸੀਂ ਬਹੁਤ ਹੀ ਵਧੀਆ ਸਜਾਵਟੀ ਸਮਾਨ ਜਾਂ ਖਿਡੌਣੇ ਤਿਆਰ ਕਰਦੇ ਹਾਂ, ਜੋ ਵੇਖਣ ਵਿੱਚ ਬਹੁਤ ਹੀ ਦਿਲ ਖਿੱਚਵੇਂ ਹਨ। ਅਸੀਂ ਇਹਨਾਂ ਚੀਜ਼ਾਂ ਨੂੰ ਬਹੁਤ ਵਧੀਆ ਰੰਗ ਕਰਕੇ ਲੋਕਾਂ ਅੱਗੇ ਪੇਸ਼ ਕਰਾਂਗੇ। ਹਰ ਕੋਈ ਇਹ ਖਿਡੌਣੇ ਖਰੀਦ ਸਕਦਾ ਹੈ, ਕਿਉਂਕਿ ਇਹਨਾਂ ਦੀ ਕੀਮਤ ਬਾਜ਼ਾਰ ਵਿੱਚ ਵਿਕਦੇ ਖਿਡੌਣਿਆਂ ਤੋਂ ਬਹੁਤ ਘੱਟ ਰੱਖੀ ਗਈ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਬਿਹਤਰ ਕਲਾ ਦਾ ਪ੍ਰਦਰਸ਼ਨ ਕਰੀਏ, ਤਾਂ ਜੋ ਸਾਡਾ ਕੰਮ ਸਭ ਨੂੰ ਪਸੰਦ ਆਏ। ਪੰਜਾਬ ਸਰਕਾਰ ਦਾ ਇਹ ਪ੍ਰੋਗਰਾਮ ਚਲਾਉਣ ਲਈ ਅਸੀਂ ਬਹੁਤ ਧੰਨਵਾਦ ਕਰਦੇ ਹਾਂ।